ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਪ੍ਰਭ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ। ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੇ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਦੋਵਾਂ ਗਾਵਾਂ ਦੀ। ਹਾਂਜੀ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਚੱਲੀ ਜਾਂਦਾ।
ਆਪਣਾ ਵੀਰ ਐਡਰੈਸ ਬੋਲ ਦੇ।
ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ ਤੇ ਨਾਮ ਦੱਸ ਦੇ।
ਨਾਮ ਮੇਰਾ ਪ੍ਰਭਜੀਤ, ਫੋਨ ਨੰਬਰ 7986871267।
ਠੀਕ ਹੈ ਜੀ, ਦੋ ਗਾਵਾਂ 'ਚ ਵੀਰ?
ਹਾਂਜੀ ਹਾਂਜੀ।
ਪਹਿਲਾਂ ਸ਼ੁਰੂ ਕਰੀਏ ਗੱਭਣ ਗਾਂ ਤੋਂ, ਇਹਦੀ ਡਿਟੇਲ ਦੱਸੀਏ।
ਆਹ ਗੱਭਣ ਵਾ।
ਕੀ ਡਿਟੇਲ ਹੈ ਜੀ?
ਆਹ ਦੂਜਾ ਸੂਆ ਸੂਣੀ ਆ।
ਕਿੰਨਾ ਟਾਈਮ ਖੜਦੀ ਹੈ?
ਆਹ ਲੈ ਜਾਓ ਹਫ਼ਤਾ ਜੇ ਲੈ ਜਾਓ, ਇਹ ਗੁੰਮ ਦੀ ਆਉਂਦੀ ਹੈ।
ਅੱਛਾ ਜੀ, ਠੀਕ ਹੈ ਜੀ, ਤੋਰੀਏ ਨੂੰ।
ਹਾਂਜੀ ਹਾਂਜੀ।
ਦੋਸਤੋ ਦੂਜਾ ਸੂਆ ਇਹ ਗਾਂ ਸੂਣੀ ਹੈ ਵੀਰ ਕਹਿੰਦਾ, ਇੱਕ ਹਫ਼ਤੇ ਦਾ ਟਾਈਮ ਜੇ ਖੜੂਗੀ, ਚੰਗੇ ਕੱਦ ਕਾਠ ਦੀ ਹੈ। ਅਡਰ ਕੁਆਲਿਟੀ ਦੋਸਤੋ ਸੂਣ ਦੇ ਸਮੇਂ ਤੱਕ ਕਾਫੀ ਵੱਡੀ ਤਿਆਰ ਕਰੂਗੀ। ਠੰਡੀ ਠੰਡੀ ਹੈ ਵੀਰ ਬਿਲਕੁਲ?
ਠੰਡੀ ਦੀ।
ਠੀਕ ਹੈ ਜੀ। ਦੋਸਤੋ ਅਡਰ ਕੁਆਲਿਟੀ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ। ਸੂਣ ਦੇ ਸਮੇਂ ਤੱਕ ਦੋਸਤੋ ਇਹ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੂਗੀ।
ਦੁੱਧ ਦੇ 16 17।
ਕਿੰਨਾ ਕੁ ਦੁੱਧ ਵੀਰ ਚਵਾ ਸਕਦੀ ਹੈ?
ਮਾਲਕਾਂ ਨੇ 16 17 ਕਿਲੋ ਚੋਇਆ ਸੀ।
ਅੱਛਾ ਜੀ, 16 17 ਕਿਲੋ ਚਵਾ ਜੂਗੀ।
ਇਹਨਾਂ ਚਵਾਈ 16 17 ਕਿਲੋ ਚਵਾਈ। ਹਾਂਜੀ ਹਾਂਜੀ।
ਠੀਕ ਹੈ ਜੀ, ਮੁੱਲ ਕੀ ਰੱਖਿਆ ਵੀਰ ਦਾ?
ਮੁੱਲ ਨਾਲ ਲੈਣ ਦੇਣ ਵਾਲਾ ਮੁੱਲ ਤੇ 40 ਕਰਦੇ, 38 ਦੀ ਦੇ ਦਾਂਗੇ।
38,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, 38 ਚੋਂ ਕੋਈ ਮਾਣ ਤਾਣ ਹੋ ਜੂ?
ਹੋ ਜੂ, ਹੋ ਜੂ।
ਠੀਕ ਹੈ ਜੀ।
ਹਾਂਜੀ।
2 ਨੰਬਰ ਬਾਰੇ ਦੱਸੀਏ ਵੀਰ।
ਉਹ ਵੀ ਦੂਜਾ ਸੂਆ ਸੂਈ, ਮੂੰਹ ਛਿੱਗੀ ਅਜੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਉਹਨੂੰ 20 22 ਦਿਨ ਹੋ ਗਏ, ਬੱਚਾ ਮਰ ਗਿਆ ਪਰਸੋਂ ਦਾ।
ਬੱਚਾ ਐਕਸਪਾਇਰ ਹੋ ਗਿਆ?
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਮਗਰ ਵੱਛੀ ਸੀ ਇਹਦੇ।
ਠੀਕ ਹੈ ਜੀ, ਤੋਰੀਏ ਨੂੰ।
ਹਾਂਜੀ।
ਦੁੱਧ ਕਿੰਨਾ ਤਿਆਰ ਹੁਣ?
ਪਹਿਲਾਂ 15 16 ਕਿਲੋ ਸੀ, ਬੱਚੇ ਦਾ ਹੇਰ ਵਾਇਆ ਕਰ ਗਈ, ਹੁਣ 11 12 ਕਿਲੋ ਹੈਗਾ।
ਅੱਛਾ ਜੀ, 11 12 ਕਿਲੋ ਹੈਗਾ।
ਹਾਂਜੀ।
ਠੀਕ ਹੈ ਜੀ। ਦੋਸਤੋ ਸੂਈ ਨੂੰ ਵੀਰ ਕਹਿੰਦਾ 20 ਦਿਨ ਹੋ ਗਏ ਵੀਰ?
20 22 ਦਿਨ ਹੋ ਗਏ, ਮਹੀਨੇ ਅੰਦਰ ਹੀ ਆ।
20 22 ਦਿਨ ਦਾ ਟਾਈਮ ਆ, ਮਹੀਨਿਓਂ ਅੰਦਰ ਹੀ ਦੋਸਤੋ ਜੇ ਸੂਈ ਨੂੰ।
ਪੂਰੀ ਯਾਦ ਪਾਉਂਦੀ ਵੇ।
ਪੂਰੀ ਦੋਸਤੋ ਬਰੀਡ ਹੈ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਸੀ, ਐਕਸਪਾਇਰ ਹੋ ਗਈ ਹੈ।
ਦੁੱਧ ਦੋਸਤੋ ਇਹਨੇ 15 ਕਿਲੋ ਚਵਾਇਆ, ਬੱਚੇ ਦਾ ਥੋੜ੍ਹਾ ਜਿਹਾ ਹੇਰਵਾ ਕਰ ਗਈ ਹੈ, ਇਸ ਕਰਕੇ ਥੋੜ੍ਹਾ ਦੁੱਧ ਘੱਟ ਹੈ। ਹੁਣ 11 ਕੁ ਲੀਟਰ ਵੀਰ ਕਹਿੰਦਾ ਮੌਕੇ ਤੋਂ ਦੁੱਧ ਤਿਆਰ ਹੈ।
ਮੂੰਹੋਂ ਛਿੱਗੀ ਆ।
ਛੇ ਦੰਦ ਮੂੰਹ ਚ ਦੋਸਤੋ, ਪੂਰੀ ਬਰੀਡ ਹੈ ਫੁੱਲ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਵਾਰ ਨੇੜ ਤੋਂ ਦਿਖਾ ਦਿੰਦੇ ਜੀ। ਚੈੱਕ ਕਰ ਲਓ ਦੋਸਤੋ ਥਣ, ਨੋਕ ਵਾਲਾ ਥਣ ਲੱਗਾ ਦੋਸਤੋ। ਮੁੱਲ ਪੁੱਛਦੇ ਆ ਵੀਰ ਤੋਂ ਕੀ ਕਰਦਾ ਮੁੱਲ ਦਾ। ਹਾਂਜੀ ਵੀਰ ਜੀ।
ਮੈਂ ਮੁੱਲ ਕਰਨ ਜੋ ਮਰਜ਼ੀ ਕਰਾਈਏ, ਮੁੱਲ 30 32 ਕਰੀਏ, 27,000 ਦੀ ਦੇ ਦਾਂਗੇ।
ਹਾਂ, 27,000 ਦੇ ਮਾਨਤਾਨ ਹੋ ਜੂ
ਹਾਂ ਨਾ ਹੀ। ਬਹੁਤਾ ਥੋੜਾ ਬਹੁਤਾ ਹੋ ਜਾਊ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਇੱਕ ਇਹ ਜਿਹੜੀ ਗਾਂ ਹੈ ਗੱਭਣ ਹੈ ਤੇ ਦੂਜੀ ਗਾਂ ਦੋਸਤੋ ਸੂਈ ਨੂੰ ਤਕਰੀਬਨ 20-22 ਦਿਨ ਹੋ ਗਏ, ਸੱਜਰੀ ਹੈ ਜੀ। ਬੱਚਾ ਉਹਦਾ ਐਕਸਪਾਇਰ ਹੋ ਗਿਆ। ਡਿਟੇਲ ਤੁਹਾਨੂੰ ਸਾਰੀ ਵੀਰ ਨੇ ਦੱਸਤੀ ਹੈ। ਮੁੱਲ ਵੀ ਦੋਸਤੋ ਵੀਰ ਨੇ ਤੁਹਾਨੂੰ ਦੋਵਾਂ ਦੇ ਗਾਵਾਂ ਦੇ ਦੱਸਤੇ ਆ। ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਬਾਅਦ ਵਿੱਚ ਦੋਸਤੋ ਮੁੜ ਕੇ ਬੋਲਣ ਦੇ ਵਿੱਚ ਗੱਲ ਨਾ ਆਵੇ, ਕਿਉਂਕਿ ਦੋਸਤੋ ਸਾਹ ਵਾਲੀ ਚੀਜ਼ ਇਹਨਾਂ ਵੀਰਾਂ ਨੇ ਵੀ ਖਰੀਦ ਕੇ ਲਿਆਂਦੀਆਂ ਹੁੰਦੀਆਂ। ਤਸੱਲੀ ਦੋਸਤੋ ਆਪਣੀ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਲਈ।